ਸੁਰਵਾਰ ਸਦਾਨੀ ਕਲੰਗੀਧਰ ਪਿਤਾ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇਤਿਹਾਸਕ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਪਾਸਾਈ ਦਸਮੀ ਪਿੰਡ ਨੰਦਪੁਰ ਸਾਹਨੇਵਾਲ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਨਗਰ ਕੀਰਤਨ ਸਾਹਨੇਵਾਲ ਦੀ ਪ੍ਰਕਰਮਾ ਕਰਦਾ ਹੋਇਆ ਡੇਲੋ ਰੋਡ ਤੋਂ ਖਲ ਫੈਕਟਰੀ ਤੋਂ ਹੁੰਦੇ ਹੋਏ ਆਰਾਮਨਗਰ ਵਾਰਡ ਨੰਬਰ 11 ਵਿੱਚ ਪਹੁੰਚਿਆ ਰਾਮਨਗਰ ਦੀਆਂ ਸਮੂਹ ਸੰਗਤਾਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਇਸ ਦੌਰਾਨ ਹਰ ਸਾਲ ਦੀ ਤਰ੍ਹਾਂ ਨਾਮਨਗਰ ਦੀਆਂ ਸਮੂਹ ਸੰਗਤਾਂ ਵੱਲੋਂ ਕਿੰਨੂਆਂ ਦੇ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਤੇ ਐਸ.ਆਈ. ਦਰਸ਼ਨ ਸਿੰਘ ਜੀ, ਪੱਤਰਕਾਰ ਸਵਰਨਜੀਤ ਸਿੰਘ ਗਰਚਾ, ਕਾਉਂਸਲਰ ਜਸਵਿੰਦਰ ਕੌਰ ਤਲਵਾੜਾ, ਗੁਰਮੀਤ ਸਿੰਘ ਪੱਪੂ ਤਲਵਾੜਾ, ਸੁਚਪਾਲ ਸਿੰਘ, ਜਸਪਾਲ ਸਿੰਘ ਜੇ.ਆਈ., ਪ੍ਰੀਤਮ ਸਿੰਘ ਇੰਦਰਜੀਤ ਸਿੰਘ, ਜਸਮੀਲ ਸਿੰਘ, ਤਾਰਾ ਸਿੰਘ, ਗੁਰਨਾਮ ਸਿੰਘ, ਪ੍ਰਭਜੋਤ ਸਿੰਘ, ਚਰਨਜੀਤ ਸਿੰਘ, ਬੰਟੀ, ਭੁਪਿੰਦਰ ਸਿੰਘ ਤੋਂ ਇਲਾਵਾ ਸਮੂਹ ਰਾਮਨਗਰ ਦੀਆਂ ਸੰਗਤਾਂ ਹਾਜ਼ਰ ਸਨ। ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਹਬੇ ਕਮਾਲ ਤਨ ਤਨ ਕਲਗੀਧਰ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕੇ ਅੱਜ ਗੁਰਦੁਆਰਾ ਸ੍ਰੀ ਦੇਰੂ ਸਹਿਬ ਪਾਸ਼ਾ ਹੀ ਦਸਮੀ ਨੰਦਪੁਰ ਸਾਹਿਬ ਤੋਂ ਅਨਵਾਲਪੁਰ ਵਿਸ਼ਾਲ ਨਗਰ ਤੇੋਂ ਸਜਾਇਆ ਗਿਆ ਸੀਗਾ ਸੋ ਉਸ ਦੇ ਪਲੈਕਸ ਦੇ ਵਿੱਚ ਰਾਮਨਗਰ ਦੀਆਂ ਸੂ ਸੰਗਤਾਂ ਦੇ ਵੱਲੋਂ ਜਿਹੜਾ ਕਿ ਅੱਜ ਹਰੇਕ ਸਾਲ ਦੀ ਤਰ੍ਹਾਂ ਕਿਨੂ ਦੇ ਪ੍ਰਸਾਦ ਜਿਹੜਾ ਲੰਗਰ ਲਗਾਇਆ ਗਿਆ ਸੀਗਾ ਸੋ ਅਸੀਂ ਗੁਰਦੁਆਰਾ ਸਾਹਿਬ ਕਉਬਨ ਕਮੇਟੀ ਦਾ ਤੇ ਤੁਹਾਨੂੰ ਧੰਨਵਾਦ ਕਰਦੇ ਆਂ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਆਂ ਔਰ ਜਿਸ ਤਰੀਕੇ ਦੇ ਨਾਲ ਜਿਹੜਾ ਅੱਜ ਇਹ ਲੰਗਰ ਸਮੂਹ ਆਮ ਨਗਰ ਦੀਆਂ ਸੰਗਤਾਂ ਦੇ ਵੱਲੋਂ ਬੜਾ ਚੜ੍ਹ ਕੇ ਹਿੱਸਾ ਲਿਆ ਗਿਆ ਜਿਸ ਤੇ ਦਸਵੇਂ ਐਸਐ ਜੀਐਸਐ ਦਰਸਨ ਸੰਗੀ ਜਸਮੇਲ ਸਿੰਘ ਜਸਪਾਲ ਸਿੰਘ ਪ੍ਰੀਤਮ ਸਿੰਘ ਜੀ ਔਰ ਜਿਹੜੇ ਨਾਲ-ਨਾਲ ਸਾਡੇ ਅਨੇਕਾਂ ਜਿਹੜੇ ਸੇਵਾਦਾਰ ਨੇ ਸੋ ਕਾਫੀ ਨਾਮ ਲਿਸ਼ਕ ਬਹੁਤ ਲੰਬੀ ਐ ਸੋ ਬਹੁਤ ਜਿਹੜੇ ਨਾਮ ਰਹਿਣੋ ਰੈਵੀ ਚੰਦਰ ਨਹੀਂ ਲੈਣਾ ਸੋ ਅਸੀਂ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਸਮੂਹ ਆਮਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਸਮੂਹ ਆਮਨਗਰ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਬੱਚੜੇ ਕਿ ਹਿੱਸਾ ਦਿੱਤਾ ਵਾ ਸੋ ਇਸੇ ਤਰ੍ਹਾਂ ਅਸੀਂ ਉਮੀਦ ਵੀ ਕਰਦੇ ਹਾਂ ਉਸ ਨਾਲ ਨਾਲ ਕਿ ਜੋ ਗੁਰੂ ਮਹਾਰਾਜ ਦੀਆਂ ਜੜੀਆਂ ਸਿੱਖਿਆਵਾਂ ਨੂੰ ਅਸੀਂ ਅਪਣਾ ਪਾਈਏ ਉਹਨਾਂ ਦੀਆਂ ਚੱਲ ਪਾਈਏ ਜਿਸ ਤਰੀਕੇ ਨਾਲ ਸਾਨੂੰ ਉਹਨਾਂ ਨੇ ਜਿਹੜਾ ਆਪਣਾ ਸਾਨੂੰ ਉਦੇਸ਼ ਦਿੱਤਾ ਵਾ ਕਿ ਹਮੇਸ਼ਾ ਹੀ ਅਸੀਂ ਸਤਿਗੁਰੂ ਦੇ ਬਾਣਾ ਮੰਨ ਕੇ ਆਪਣਾ ਜੀਵਨ ਹੈ ਜਿਹੜਾ ਬਤੀਤ ਕਰੀਏ। ਸੋ ਇੱਕ ਵਾਰ ਫਿਰ ਤਾਂ ਸਾਰੀ ਸਮੂਹ ਪ੍ਰਬੰਧਕ ਕਮੇਟੀ ਦਾ ਗੁਰਦੁਆਰਾ ਸ੍ਰੀ ਰੇਲਸਰ ਪਾਸ਼ਾ 10ਵੇਂ ਅੰਦਪੁਰ ਸਾਨੇਵਾਲ ਔਰ ਸਮੂਹ ਆਮ ਨਗਰ ਕਟਿਆ ਸੰਗਤਾਂ ਦੇ ਵੱਲੋਂ ਸਭ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਕੀ ਫਤਿਹ।